ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਾਡੇ ਚੈਨਲ ਨੂੰ ਬੜਾ ਪਿਆਰ ਦੇ ਰਹੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਔਰ ਹੁਕਮ ਹੋਇਆ ਸੀ ਕਿ ਸ਼ਹੀਦੀ ਦਿਹਾੜਿਆਂ ਦੇ ਸੰਬੰਧ ਵਿੱਚ ਸ਼ਬਦ ਹੋਰ ਕਰਵਾਏ ਜਾਣ, ਕਿਉਂਕਿ ਅੱਗੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਜੋ ਚਮਕੌਰ ਦੀ ਗੜੀ ਵਿੱਚ ਸ਼ਹੀਦ ਹੋਏ ਸਿੰਘ, ਉਹਨਾਂ ਦਾ ਵੀ ਸ਼ਹੀਦੀ ਦਿਹਾੜੇ ਆ ਰਹੇ ਹਨ। ਆਓ ਇਹ ਸ਼ਬਦ ਭਾਈ ਸਾਹਿਬ ਭਾਈ ਸਤਿੰਦਰਵੀਰ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ, ਉਹਨਾਂ ਵੱਲੋਂ ਗਾਇਆ ਪਾਵਨ ਸ਼ਬਦ ਮਰਨ ਮੁਨਸਾ ਸੂਰਿਆ ਹੱਕ ਹੈ, ਜੋ ਹੋਏ ਮਰਨ ਪਰਵਾਣੋ, ਬੜੀ ਹੀ ਪਾਵਨ ਰੀਤ ਹੈ। ਅਗਰ ਆਪ ਜੀ ਵੀਡੀਓ ਦੇ ਐਂਡ ਤੱਕ ਬਣੇ ਰਹਿੰਦੇ ਹੋ ਤਾਂ ਆਪ ਜੀ ਨੂੰ ਕੱਲੀ ਕੱਲੀ ਗੱਲ ਦਾ ਪਤਾ ਲੱਗ ਜਾਂਦਾ ਹੈ। ਔਰ ਆਓ ਪਹਿਲਾਂ ਵੀਰਾਂ ਵਾਲੇ ਸਕੇਲ ਤੋਂ ਦੂਜੇ ਕਾਲੇ ਤੋਂ ਸਿੱਖਣ ਦੀ ਕੋਸ਼ਿਸ਼ ਕਰਾਂਗੇ, ਉਪਰੰਤ ਭੈਣਾਂ ਵਾਲੇ ਸਕੇਲ ਤੋਂ ਪਹਿਲਾਂ ਗਾਇਨ ਕਰਦੇ ਹਾਂ, ਉਪਰੰਤ ਸਿੱਖਾਂਗੇ। ਔਰ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਔਰ bell ਆਈਕਨ ਦਾ ਬਟਨ ਵੀ ਜਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨਸ ਆਪ ਜੀ ਨੂੰ ਆਸਾਨੀ ਨਾਲ ਪ੍ਰਾਪਤ ਹੋ ਸਕਣ। ਆਓ ਇਹ ਸ਼ਬਦ ਪਹਿਲਾਂ ਗਾਇਨ ਕਰਦੇ ਹਾਂ, ਉਪਰੰਤ ਸਿੱਖਣ ਦੀ ਕੋਸ਼ਿਸ਼ ਕਰਾਂਗੇ। ਮਰਨ ਮੁਨਸਾ ਸੂਰਿਆ ਹੱਕ ਹੈ, ਮਰਨ ਮੁਨਸਾ ਸੂਰਿਆ ਹੱਕ ਹੈ, ਜੋ ਹੋਏ ਮਰਨ ਪਰਵਾਣੋ, ਜੋ ਹੋਏ ਮਰਨ ਪਰਵਾਣੋ, ਜੋ ਹੋਏ ਮਰਨ ਪਰਵਾਣੋ, ਜੋ ਹੋਏ ਮਰਨ ਪਰਵਾਣੋ, ਮਰਨ ਮੁਨਸਾ ਸੂਰਿਆ ਹੱਕ ਹੈ, ਮਰਨ ਮੁਨਸਾ ਸੂਰਿਆ ਹੱਕ ਹੈ। ਸੂਰੇ ਸੇਈ ਆਗੇ ਆਖੀਐ, ਸੂਰੇ ਸੇਈ ਆਗੇ ਆਖੀਐ, ਦਰਗਹਿ ਪਾਵੇ ਸਾਚੀ ਮਾਣੋ, ਦਰਗਹਿ ਪਾਵੇ ਸਾਚੀ ਮਾਣੋ। ਮਰਨ ਮੁਨਸਾ soorya hak hai, ਮਰਨ ਮੁਨਸਾ soorya hak hai। ਦਰਗਹਿ ਮਾਣ ਪਾਵੇ ਪਤ ਸਿਉ ਜਾਵੇ, ਦਰਗਹਿ ਮਾਣ ਪਾਵੇ ਪਤ ਸਿਉ ਜਾਵੇ, ਆਗੇ ਦੁਖ ਨਾ ਲਾਗੇ, ਆਗੇ ਦੁਖ ਨਾ ਲਾਗੇ। ਘਰ ਏਕ ਤੇ ਆਵੇ ਤਾਂ ਫਲ ਪਾਵੇ, ਜਿਤ ਸੇਵੀਐ ਭਉ ਭਾਗੈ। ਮਰਨ ਮੁਨਸਾ soorya hak hai, ਮਰਨ ਮੁਨਸਾ soorya hak hai। ਉੱਚਾ ਨਹੀਂ ਕਹਿਣਾ, ਮਨ ਮੈਂ ਰਹਿਣਾ, ਆਪੇ ਜਾਣੈ ਜਾਣੋ, ਆਪੇ ਜਾਣੈ ਜਾਣੋ। ਮਰਨ ਮੁਨਸਾ soorya hak hai, ਜੋ ਹੋਏ ਮਰੈ ਪਰਵਾਣੋ, ਜੋ ਹੋਏ ਮਰੈ ਪਰਵਾਣੋ। ਮਰਨ ਮੁਨਸਾ soorya hak hai, ਮਰਨ munsa soodhia hak hai, maran munsa soodhia hak ਹੈ। ਆਓ ਜੀ, ਹੁਣ ਪਹਿਲਾਂ ਵੀਰਾਂ ਵਾਲੇ ਸਕੇਲ ਤੋਂ ਹੌਲੀ ਹੌਲੀ ਸਿੱਖਣ ਦੀ ਕੋਸ਼ਿਸ਼ ਕਰਾਂਗੇ, ਉਪਰੰਤ ਭੈਣਾਂ ਵਾਲੇ ਸਕੇਲ ਤੋਂ ਵੀ ਸਿੱਖਦੇ ਹਾਂ। ਮਰਨ ਮੁਨਸਾ, ਮਰਨ ਮਰਨ ਮੁਨਸਾ ਸੂਧਿਆ ਹੱਕ ਹੈ, ਮਰਨ ਮੁਨਸਾ। ਦੁਬਾਰਾ, ਮਰਨ ਮੁਨਸਾ ਸੂਧਿਆ ਹੱਕ ਹੈ, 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 ਮਰਨ ਮੁਨਸਾ ਸੂਧਿਆ ਹੱਕ ਹੈ। ਪੀਸ। ਜੋ ਹੋਏ, ਇੱਥੋਂ ਸ਼ੁਰੂ ਕਰਨਾ। ਜੋ ਹੋਏ ਮਰਨ, ਜੋ ਹੋਏ ਮਰਨ ਪਰਵਾਣੋ, ਪਰਵਾਣੋ, ਜੋ ਹੋਏ ਮਰਨ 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 ਪਰਵਾਣੋ, ਪਰਵਾਣੋ, ਮਰਨ ਮੁਨਸਾ ਸੂਧਿਆ ਹੱਕ ਹੈ, ਮਰਨ ਮੁਨਸਾ ਸੂਧਿਆ ਹੱਕ ਹੈ। ਇੱਥੇ ਛੱਡਣਾ, ਫਿਰ ਅੰਤਰਾ। ਉੱਚਾ ਨਹੀਂ ਕਹਿਣਾ, ਉੱਚਾ ਨਹੀਂ ਕਹਿਣਾ, ਮਨ ਮੈਂ ਰਹਿ ਰਹਿਣਾ, ਉੱਚਾ ਨਹੀਂ ਕਹਿਣਾ, ਮਨ ਮੈਂ ਰਹਿ ਗਹਿਣਾ, ਮਨ ਮੈਂ, ਮਨ ਮੈਂ ਰਹਿ ਗਹਿਣਾ। ਆਪੇ ਜਾਣੈ, ਆਪੇ ਜਾਣੈ ਜਾਣੋ, ਆਪੇ ਜਾਣੈ ਜਾਣੋ। ਮਰਨ ਮੁਨਸਾ ਸੂਰਇਆ ਹੱਕ ਹੈ। ਬਾਕੀ ਅੰਤਰੇ ਆਪ ਜੀ ਆਪਣੇ ਆਪ ਕਰ ਸਕਦੇ ਹੋ। ਹੁਣ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰੀਏ। ਮਰਨ ਮੁਨਸਾ, ਮਰਨ ਮੁਨਸਾ ਸੂਰਇਆ ਹੱਕ ਹੈ, ਹੈ। ਮਰਨ ਮੁਨਸਾ ਸੂਰਇਆ ਹੱਕ ਹੈ, ਹੈ। ਜੋ ਜੋ ਹੋਏ ਮਰਨ, ਜੋ ਹੋਏ ਮਰਨ ਪਰਵਾਣੋ, ਜੋ ਹੋਏ, ਜੋ ਹੋਏ ਮਰਨ ਪਰਵਾਣ, ਜੋ ਹੋਏ ਮਰਨ ਪਰਵਾਣੋ, ਜੋ ਹੋਏ ਮਰਨ ਪਰਵਾਣ। ਮਰਨ ਮੁਨਸਾ ਸੂਰਇਆ ਹੱਕ ਹੈ। ਅੰਤਰਾ। ਉੱਚਾ ਨਹੀਂ ਕਹਿਣਾ, ਉੱਚਾ ਨਹੀਂ ਕਹਿਣਾ, ਮਨ ਮੈਂ ਰਹਿਣਾ। ਉੱਚਾ ਨਹੀਂ ਕਹਿਣਾ, ਮਨ ਮੈਂ ਰਹਿ ਗਹਿਣਾ। ਆਪੇ ਜਾਣੈ, ਆਪੇ ਜਾਣੈ ਜਾਣੋ, ਆਪੇ ਜਾਣੈ ਜਾਣੈ ਜਾਣੋ ਹੋ ਹੋ marn munsa soorya hak hai। ਸੋ ਜਿਵੇਂ ਜਿਵੇਂ ਆਪ ਜੀ ਬਾਕੀ ਸ਼ਬਦ ਹੋਰ ਵੀ ਕਹਿ ਰਹੇ ਹੋ, ਉਸੇ ਉਸੇ ਤਰ੍ਹਾਂ ਆਪਾਂ ਅਪਲੋਡ ਕਰ ਰਹੇ ਹਾਂ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।